bjp ਦੇ ਵਿੱਚ ਦੋ ਸੀਨੀਅਰ ਲੀਡਰ ਨੇ, ਇੱਕ ਐਮਪੀ ਔਰ ਇੱਕ ਕੇਂਦਰ ਦੇ ਵਿੱਚ ਮੰਤਰੀ, ਜਿਹੜੇ ਵਿਵਾਦਿਤ ਬਿਆਨ ਦਿੰਦੇ ਜਾ ਰਹੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ, ਭਾਵੇਂ ਉਹ ਕਿਸੇ ਧਿਰ ਬਾਰੇ ਹੋਣ, ਲਗਾਤਾਰ ਵਿਵਾਦਿਤ ਬਿਆਨ ਦਿੱਤੇ ਜਾ ਰਹੇ ਨੇ। ਉਹ ਭਾਵੇਂ ਕੰਗਣਾ ਰਣੌਤ ਦੀ ਗੱਲ ਕਰ ਲਈਏ ਜਾਂ ਫਿਰ ਰਵਨੀਤ ਸਿੰਘ ਬਿੱਟੂ ਦੀ ਗੱਲ ਕਰ ਲਈਏ। ਰਵਨੀਤ ਸਿੰਘ ਬਿੱਟੂ ਦਾ ਇਤਿਹਾਸ ਕਾਂਗਰਸ ਦੇ ਨਾਲ ਜੁੜਿਆ ਰਿਹਾ, ਪਰ bjp 'ਚ ਆ ਕੇ ਕਾਂਗਰਸ ਦੇ ਵਾਸਤੇ ਆਪਣੀ ਭਰੀ ਹੋਈ ਭੜਾਸ ਕੱਢਦੇ ਨਜ਼ਰ ਆ ਰਹੇ ਆ ਰਵਨੀਤ ਬਿੱਟੂ ਸ਼ਾਇਦ, ਔਰ ਇਸੇ ਵਾਸਤੇ ਇਦਾਂ ਦੇ ਬਿਆਨ ਰਾਹੁਲ ਗਾਂਧੀ ਵਾਸਤੇ ਦਿੰਦੇ ਨਜ਼ਰ ਆ ਰਹੇ ਨੇ। ਲੰਘੇ ਦਿਨਾਂ ਦੇ ਵਿੱਚ ਉਹ ਬਿਆਨ ਸੁਣਾਈ ਵੀ ਦਿੱਤੇ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਨੰਬਰ ਇੱਕ ਅੱਤਵਾਦੀ ਕਹਿ ਦਿੱਤਾ। ਦੂਜੇ ਪਾਸੇ ਕੰਗਣਾ ਰਣੌਤ ਨੇ ਜਿਹੜੇ ਲਗਾਤਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ ਬਿਆਨ ਦਿੰਦੇ ਨਜ਼ਰ ਆ ਰਹੇ, ਨਿੱਜੀ ਚੈਨਲ ਤੇ ਬੈਠੇ ਇੰਟਰਵਿਊ ਦਿੰਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਸੰਤਾਲੀ ਰੱਖਣ ਵਾਲਾ ਸੰਤ ਨਹੀਂ ਹੋ ਸਕਦਾ, ਜਿਸ ਮਾਮਲੇ ਦੇ ਵਿੱਚ ਕੰਗਣਾ ਰਣੌਤ ਘਿਰਦੇ ਵੀ ਖਾਸੇ ਨਜ਼ਰ ਆਏ। ਐਮਰਜੈਂਸੀ ਫਿਲਮ ਵਾਸਤੇ ਵੀ ਵਿਵਾਦ ਬਣਿਆ ਹੋਇਆ। ਯਾਨੀ ਕਿ ਦੋ ਸੀਨੀਅਰ ਲੀਡਰ bjp ਦੇ ਜਿਹੜੇ ਵਿਵਾਦ ਪੈਦਾ ਕਰ ਰਹੇ ਨੇ, ਸਾਹਮਣੇ ਲਿਆਂਦੇ ਪਏ ਨੇ, ਔਰ ਉਹਨਾਂ ਦਾ ਵਿਵਾਦ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਖਾਸਾ ਬਣਿਆ ਵੀ ਹੋਇਆ। ਉਸੇ ਮਾਮਲੇ ਨੂੰ ਲੈ ਕੇ ਜੇ ਗੱਲ ਕਰੀਏ ਰਵਨੀਤ ਬਿੱਟੂ ਦੀ, ਤੇ ਰਵਨੀਤ ਬਿੱਟੂ ਉੱਤੇ ਕਾਂਗਰਸ ਦੇ ਗੁਰਜੀਤ ਔਜਲਾ ਭੜਕਦੇ ਨਜ਼ਰ ਆਏ ਨੇ। ਉਹਨਾਂ ਨੇ ਰਵਨੀਤ ਬਿੱਟੂ ਨੂੰ ਸਿੱਧਾ ਕਹਿ ਦਿੱਤਾ ਕਿ ਜਿਨ੍ਹਾਂ ਨੇ ਕਾਂਗਰਸ ਦੇ ਵਿੱਚ ਇੰਨਾ ਸਮਾਂ ਬਿਤਾਇਆ ਹੋਵੇ, ਯਾਨੀ ਕਿ ਰਵਨੀਤ ਬਿੱਟੂ ਨੇ, ਉਹ ਕਾਂਗਰਸ ਦੇ ਸੀਨੀਅਰ ਲੀਡਰਾਂ ਬਾਰੇ ਇਸ ਤਰ੍ਹਾਂ ਦੀ ਗੱਲ ਕਰਨ, ਇਹ ਸ਼ੋਭਾ ਨਹੀਂ ਦਿੰਦਾ, ਇਹ ਜੱਚਦਾ ਨਹੀਂ ਹੈ। ਗੱਲ ਕਰਦਿਆਂ ਕੰਗਣਾ ਰਣੌਤ ਬਾਰੇ ਇੱਥੋਂ ਤੱਕ ਕਹਿ ਦਿੱਤਾ ਕਿ bjp ਦੇ ਵਿੱਚ ਦੋ ਕੰਗਣਾ ਰਣੌਤ ਨੇ, ਇੱਕ ਤਾਂ ਕੰਗਣਾ ਰਣੌਤ ਆਪ ਤੇ ਦੂਜੇ ਰਵਨੀਤ ਬਿੱਟੂ। ਸਿੱਧੀ ਤੁਲਨਾ ਕੰਗਣਾ ਰਣੌਤ ਦੇ ਨਾਲ ਰਵਨੀਤ ਬਿੱਟੂ ਦੀ ਗੁਰਜੀਤ ਔਜਲਾ ਨੇ ਕਰ ਦਿੱਤੀ ਹੈ ਔਰ ਨਾਲ ਦੀ ਨਾਲ ਲੋਕਾਂ ਨੂੰ ਤਾਕੀਦ ਕੀਤੀ ਹੈ ਕਿ ਇਸ ਮਾਮਲੇ ਦੇ ਉੱਤੇ ਐਡੀ ਬਹਿਸ ਕਰਨ ਦੀ ਲੋੜ ਨਹੀਂ ਹੈ, ਇਹਨਾਂ ਦੇ ਬਾਰੇ ਗੱਲ ਕਰਨਾ ਸਾਨੂੰ ਸ਼ੋਭਦਾ ਨਹੀਂ। ਆਖਿਰ ਗੁਰਜੀਤ ਔਜਲਾ ਦੁਆਰਾ ਕੀ ਬੋਲ ਪਏ ਨੇ, ਆਓ ਸੁਣਦੇ ਹਾਂ।
ਬਹੁਤ ਮੰਦਭਾਗਾ ਬਿਆਨ ਜਿਹੜਾ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ। ਇੰਨਾ ਲੰਬਾ ਸਮਾਂ ਉਹਨਾਂ ਦੇ ਨਾਲ ਬਿਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ 'ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ। ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਲਈ, ਜਿਨ੍ਹਾਂ ਦੇ ਪਰਿਵਾਰ ਨੇ ਪੀੜ੍ਹੀ ਦਰ ਪੀੜ੍ਹੀ ਕੁਰਬਾਨੀ ਕੀਤੀ ਹੋਵੇ। ਸੋ ਰਵਨੀਤ ਬਿੱਟੂ ਹੁਣਾਂ ਦਾ ਮੁਕਾਬਲਾ ਇਸ ਵੇਲੇ ਕੰਗਨਾ ਰਣੌਤ ਨਾਲ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਾ ਰਣੌਤ ਦੇ ਹੁੰਦੇ ਨੇ, ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਵਨੀਤ ਬਿੱਟੂ ਹੁਣਾਂ ਦੇ ਆ, ਤੇ ਇਹ ਮੰਨਿਆ ਜਾ ਸਕਦਾ ਕਿ bjp 'ਚ ਇਸ ਵੇਲੇ ਇੱਕ ਨਹੀਂ ਦੋ ਕੰਗਨਾ ਰਣੌਤ ਕੰਮ ਕਰ ਰਹੀਆਂ ਨੇ, ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਹੱਤਵ ਨਹੀਂ ਹੁੰਦਾ। ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦਾ ਲੋੜ ਨਹੀਂ ਗੀ।